ਜੇ ਤੁਸੀਂ ਵਿਚਾਰ ਕਰਦਿਆਂ ਰੋਸ ਕਰਨ ਲੱਗ ਪਏ ਨਾ, ਮੀਨਿੰਗ ਝਗੜਾ ਕਰਨ ਲੱਗ ਪਏ, ਵਿਚਾਰ ਦਾ ਕੋਈ ਫਾਇਦਾ ਨਹੀਂ ਹੋਏਗਾ। ਜਿਹੜੀ ਵਿਚਾਰ ਵਿੱਚ ਤਕਰਾਰ ਪੈਦਾ ਹੋ ਜਾਏ, ਉਹ ਵਿਚਾਰ ਚੋਂ ਕੁਝ ਵੀ ਨਹੀਂ ਨਿਕਲਦਾ। ਵਿਚਾਰ ਵਿੱਚੋਂ ਬਹੁਤ ਕੁਝ ਨਿਕਲਦਾ ਪਰ ਉਹਦੇ ਵਿੱਚ ਤਕਰਾਰ ਨਹੀਂ ਹੋਣੀ ਚਾਹੀਦੀ। ਪਾਤਸ਼ਾਹ ਨੇ ਕਿਹਾ ਇਹ ਚੀਜ਼ ਸ਼ਰਤ ਪੱਕੀ ਰੱਖੋ ਕਿ ਰੋਸ ਨਾ ਕੀਜੈ ਉੱਤਰ ਦੀਜੈ। ਜਦੋਂ ਵਿਚਾਰ ਚਰਚਾ ਹੋਏਗੀ ਉੱਤਰ ਦਵਾਂਗੇ ਇੱਕ ਦੂਜੇ ਨੂੰ, ਪਰ ਰੋਸ ਨਹੀਂ, ਝਗੜਾ ਨਹੀਂ ਕਰੋਗੇ। ਜੋਗੀ ਮੰਨ ਗਏ, ਕਹਿੰਦੇ ਠੀਕ ਹੈ ਜੀ। ਹੁਣ ਜਿਹੜੇ ਜੋਗੀ ਸਵਾਲ ਕਰਨ ਲੱਗੇ ਨੇ, ਇਹਦਾ ਮਤਲਬ ਉਹਦੇ ਆਨਸਰ ਜੋਗੀਆਂ ਨੂੰ ਪਹਿਲਾਂ ਪਤਾ ਹੈ। ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਵਾਲ ਕਰਨ ਲੱਗੋ ਆਮ ਬੰਦਾ ਨਹੀਂ ਹੋਏਗਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਵਾਲ ਕਰਨ ਵਾਲੇ ਵੀ ਬੰਦੇ ਪਹੁੰਚੇ ਹੋਏ ਨੇ। ਮੈਂ ਸਾਰੇ ਸਵਾਲ ਤੇ ਨਹੀਂ ਤੁਹਾਡੇ ਸਮਕਸ਼ ਰੱਖ ਸਕਾਂਗਾ। ਇੱਕ ਸਵਾਲ ਜਿਹੜਾ ਨਾਲ ਚੱਲਿਆ ਉਹ ਮੈਂ ਰੱਖਣ ਲੱਗਾ। ਉਹਨੇ ਪਾਤਸ਼ਾਹ ਨੂੰ ਇੱਕੋ ਪੰਕਤੀ ਵਿੱਚ ਤਿੰਨ ਚਾਰ ਸਵਾਲ ਕਰਤੇ। ਚਰਪੜ ਸਭ ਤੋਂ ਪੜ੍ਹਿਆ ਲਿਖਿਆ ਜੋਗੀ ਹੈ, ਉਹ ਮਹਾਰਾਜ ਨੂੰ ਸਵਾਲ ਕੀ ਕਰਦਾ ਹੈ? ਕਹਿੰਦਾ ਕਵਣ ਮੂਲ ਕਵਣ ਮਤ ਬੇਲਾ। ਭਾਈ ਇੱਧਰ ਧਿਆਨ ਰੱਖੋ ਬੀਬੀਓ, ਜੇ ਤਾਂ ਵੇਖਣਾ ਵੀ ਕੌਣ ਆਇਆ ਕੌਣ ਗਿਆ, ਫਿਰ ਸਾਨੂੰ ਪੜ੍ਹ ਕੇ ਸੁਣਾਉਣ ਦਾ ਕੋਈ ਫਾਇਦਾ ਹੈ ਤੁਹਾਨੂੰ? ਤੁਸੀਂ ਕਿਤਾਬਾਂ ਐਂ ਪੜ੍ਹ ਕੇ ਫਿਰ ਜਾਂ ਤਾਂ ਕਿਤੇ ਵਿਆਖਿਆ ਕੱਢੋਗੇ, ਮੋਬਾਈਲਾਂ ਤੋਂ ਕੱਢੋ, ਤੁਹਾਡੇ ਕੋਲ ਮੋਬਾਈਲ ਹੈ, ਜਾਂ ਫਿਰ ਉਹਨੂੰ ਧਿਆਨ ਨਾਲ ਸੁਣੋ। ਮੈਂ ਸਿੱਧੀ ਪੰਜਾਬੀ ਵਿੱਚ ਤੁਹਾਨੂੰ ਸੁਣਾ ਰਿਹਾ। ਇੱਕ ਵਾਰ ਆਖੋ ਸਤਨਾਮ ਸ੍ਰੀ। ਸੰਗਤ 'ਚ ਬੈਠਿਆਂ ਆਲਾ ਦੁਆਲਾ ਨਹੀਂ ਵੇਖੀਦਾ, ਉਹ ਜਗ੍ਹਾ ਹੋਰ ਹੈ ਜਿੱਥੇ ਆਲੇ ਦੁਆਲੇ ਵੇਖੀਦਾ, ਇਹ ਉਹ ਜਗ੍ਹਾ ਨਹੀਂ ਹੈ। ਉਹ ਪੈਲਸਾਂ ਪੁਲਸਾਂ 'ਚ ਵੇਖੋ ਕੌਣ ਆਇਆ, ਕਿਹਨੇ ਕਿੰਨੇ ਦਾ ਸੂਟ ਪਾਇਆ, ਤਾਂ ਨਵਾਂ ਹੀ ਡਿਜ਼ਾਈਨ ਚੱਲਿਆ, ਇਹਦਾ ਪਹਿਲਾਂ ਕਦੇ ਵੇਖਿਆ ਨਹੀਂ। ਇਹ ਉਹ ਹੋਰ ਚੀਜ਼ ਹੈ, ਇੱਥੇ ਨਹੀਂ ਹੈ। ਇੱਥੇ ਧਿਆਨ ਟਿਕਾਓ, ਆਖੋ ਸਤਨਾਮ ਸ੍ਰੀ, ਫਿਰ ਆਖੋ ਭੈਣੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਭੈਣਾਂ 'ਚ ਪੇਸ਼ੈਂਸ ਹੁੰਦੀ ਹੈ ਤਾਂ ਸਟੇਜ ਇੱਧਰ ਲਵਾਈ ਦੀ ਹੈ, ਨਹੀਂ ਤਾਂ ਬੀਬੀਆਂ ਨੂੰ ਉੱਧਰਲੇ ਪਾਸੇ। ਇੱਧਰ ਤਾਂ ਵੀ ਤੁਸੀਂ ਇਕਾਗਰਤਾ ਨਾਲ ਬਹਿੰਦੇ, ਬੰਦਿਆਂ ਨਾਲੋਂ ਵੱਧ ਇਕਾਗਰਤਾ ਭੈਣਾਂ 'ਚ ਹੁੰਦੀ ਹੈ, ਤਾਂ ਸਟੇਜ ਇੱਧਰਲੇ ਪਾਸੇ ਰੱਖੀ ਜਾਂਦੀ। ਜੇ ਤੁਸੀਂ ਇੱਧਰ ਉੱਧਰ ਵੇਖਣਾ ਫਿਰ ਮਨ ਟੁੱਟਦਾ। ਇੱਕ ਵਾਰ ਰੱਖੋ ਸਤਨਾਮ ਸ੍ਰੀ। ਜੋਗੀਆਂ ਨੂੰ ਸਵਾਲ ਪਾਤਸ਼ਾਹ ਨਾਲ ਸਵਾਲ ਜਵਾਬ ਸ਼ੁਰੂ ਹੋਏ। ਸਵਾਲ ਕੀ ਕੀਤਾ? ਕਹਿੰਦੇ ਕਵਣ ਮੂਲ ਕਵਣ ਮਤ ਵੇਲਾ। ਮਹਾਰਾਜ ਆ ਦੁਨੀਆ ਦਾ ਮੂਲ ਕੀ ਹੈ ਇਹ ਦੱਸੋ। ਮੂਲ ਸਮਝਦੇ ਹੋ? ਸ਼ੁਰੂਆਤ, ਆਰੰਭਤਾ, ਜੜ, ਵੇਸ ਕੀ ਹੈ ਮੂਲ ਦੁਨੀਆ ਦਾ? ਕਵਣ ਮੂਲ ਕਵਣ ਮਤ ਵੇਲਾ, ਕਵਣ ਗੁਰੂ ਕਿਸ ਕਾ ਤੂੰ ਚੇਲਾ, ਕਵਣ katha ਲੈ ਰਹੋ ਨਿਰਾਲੇ, ਬੋਲੇ ਨਾਨਕ ਸੁਣੋ ਤੁਮ ਬਾਲੇ। ਮਹਾਰਾਜ ਜਵਾਬ ਦਿਓ। ਗੁਰੂ ਨਾਨਕ ਸਾਹਿਬ ਨੂੰ ਬਾਲਕ ਕਹਿ ਕੇ ਬੁਲਾਉਂਦੇ ਨੇ, ਪਤਾ ਕਿਉਂ? ਜੋਗੀਆਂ ਦੀ ਉਮਰ ਢਾਈ ਸੌ ਸਾਲ, ਦੋ ਸੌ ਸਾਲ, ਗੁਰੂ ਨਾਨਕ ਸਾਹਿਬ ਦੀ ਉਮਰ ਚਾਲੀ ਸਾਲ।
ਉਹ ਚਾਲੀ ਸਾਲ ਦੀ ਉਮਰ ਵਾਲੇ ਨੂੰ ਬਾਲਕ ਕਹਿ ਕੇ ਬੁਲਾਉਂਦੇ ਨੇ, ਸਾਡੀ ਤਾਂ ਉਮਰ ਬਹੁਤ ਵੱਡੀ ਹੈ, ਤੇਰੇ ਨਾਲ ਸਵਾਲ ਜਵਾਬ ਕਰਨ ਬਹਿ ਗਏ। ਹੇ ਨਾਨਕ, ਜਵਾਬ ਦਿਓ, ਦੁਨੀਆ ਦਾ ਮੂਲ ਕੀ ਹੈ? ਪਾਤਸ਼ਾਹ ਨੇ ਜਵਾਬ ਦਿੱਤਾ, ਕਹਿੰਦੇ ਸੁਣੋ, ਦੁਨੀਆ ਦਾ ਮੂਲ ਹੈ ਪਵਨ। ਪਵਨ ਮੀਨਿੰਗ ਹਵਾ। ਦੋ ਚੀਜ਼ਾਂ ਨੇ, ਪਵਨ ਗੁਰੂ ਪਾਣੀ ਪਿਤਾ। ਮੈਡੀਕਲ ਸਾਇੰਸ ਮੰਨਦੀ ਹੈ ਸੱਤਰ ਪਰਸੈਂਟ ਸਰੀਰ 'ਚ ਪਾਣੀ ਹੈ। ਪਾਣੀ ਤੋਂ ਬਗੈਰ ਦੋ ਚਾਰ ਦਿਨ ਬੰਦਾ ਜਿਉਂਦਾ ਰਹਿ ਸਕਦਾ ਹੈ, ਪਰ ਥੋੜੇ ਦਿਨਾਂ ਬਾਅਦ ਪਾਣੀ ਤੋਂ ਬਗੈਰ ਵੀ ਮਰ ਜਾਂਦਾ ਹੈ। ਪਰ ਜਿਹਨੂੰ ਪਵਨ ਹਵਾ ਕਹਿੰਦੇ ਨੇ, ਉਹ ਤਾਂ ਇੱਕ ਮਿੰਟ ਵੀ ਆਪਾਂ ਜਿਉਂਦੇ ਨਹੀਂ ਰਹਿ ਸਕਦੇ। ਤੁਹਾਨੂੰ ਪਤਾ ਹੈ, ਇੱਕ ਮਿੰਟ ਲਈ ਆਕਸੀਜਨ ਬੰਦ ਹੋ ਜਾਏ, ਹੁਣੇ ਡੈਥ ਹੋ ਜਾਏਗੀ ਬੰਦੇ ਦੀ। ਆ ਦੋ ਹਜ਼ਾਰ ਵੀਹ ਤੋਂ ਕਰੋਨਾ ਦਾ ਰੌਲਾ ਪਿਆ, ਉਹਦਾ ਇਹੀ ਪ੍ਰੋਬਲਮ ਸੀ ਕਿ ਆਕਸੀਜਨ ਘਟ ਗਈ ਜੀ, ਆਕਸੀਜਨ ਘਟ ਗਈ। ਲੋਕ ਚੈੱਕ ਕਰਨ ਲੱਗ ਪਏ ਸੀ, ਆਕਸੀਜਨ ਘਟ ਜਾਏ ਫੇਫੜਿਆਂ ਚੋਂ ਡੈਥ ਹੋ ਜਾਏਗੀ। ਆਕਸੀਜਨ ਮੀਨਿੰਗ ਹਵਾ, ਜਿਹੜੀ ਨਜ਼ਰ ਨਹੀਂ ਪੈ ਰਹੀ। ਸ੍ਰਿਸ਼ਟੀ ਦਾ ਮੂਲ ਆਕਸੀਜਨ ਹੈ, ਹਵਾ ਹੈ, ਉਹ ਬੰਦ ਹੋ ਜਾਏ ਤਾਂ ਬੰਦੇ ਦੀ ਮੌਤ ਹੋ ਸਕਦੀ ਹੈ। ਜਦੋਂ ਤੁਸੀਂ ਜਹਾਜ਼ ਵਿੱਚ ਸਫ਼ਰ ਕਰਦੇ ਹੋ, ਉਹ ਤੁਹਾਨੂੰ ਸਮਝਾਉਂਦੇ ਨੇ ਜਿੱਥੇ ਜਾ ਕੇ ਵੇਸ ਆਕਸੀਜਨ ਘਟ ਜਾਏ, ਆਪਣੇ ਆਪ ਮਾਸਕ ਤੁਹਾਡੇ ਮੂੰਹ ਤੇ ਆ ਜਾਣਗੇ, ਤੁਸੀਂ ਉਹ ਲਾਉਣੇ ਨੇ ਬੱਚਿਆਂ ਨੇ। ਕਿਉਂ? ਆਕਸੀਜਨ ਘਟ ਜਾਏ ਤਾਂ ਡੈਥ ਹੋ ਸਕਦੀ। ਸਾਹਿਬ ਨੇ ਕਿਹਾ ਸ੍ਰਿਸ਼ਟੀ ਦਾ ਮੂਲ ਹੈ ਆਕਸੀਜਨ, ਹਵਾ, ਪਵਨ। ਪਵਨ ਕਰਕੇ ਦੁਨੀਆ ਚੱਲ ਰਹੀ। ਪਵਨ ਆਰੰਭ ਸਤਿਗੁਰ ਮਤ ਵੇਲਾ। ਸ੍ਰਿਸ਼ਟੀ ਦਾ ਮੂਲ ਹੈ ਪਵਨ, ਤੇ ਸਤਿਗੁਰ ਮਤ ਵੇਲਾ ਦਾ ਅਰਥ ਹੈ ਇਹ ਮਾਨਸ ਦੇਹੀ ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਹੈ, ਸਤਿਗੁਰੂ ਦੀ ਮੱਤ ਲੈਣ ਦਾ ਵਕਤ ਹੈ। ਕਿਸੇ ਹੋਰ ਜਨਮ ਵਿੱਚ ਮੱਤ ਨਹੀਂ ਲਈ ਜਾ ਸਕਦੀ, ਸਿਰਫ ਮਾਨਸ ਦੇਹੀ ਵਿੱਚ ਮੱਤ ਲਈ ਜਾ ਸਕਦੀ, ਕਿਸੇ ਹੋਰ ਜੂਨ ਵਿੱਚ ਨਹੀਂ। ਇਹ ਮਾਨਸ ਦੇਹੀ ਸਤਿਗੁਰ ਮੱਤ ਵੇਲਾ ਹੈ, ਸਤਿਗੁਰੂ ਦੀ ਮੱਤ ਲੈਣ ਦਾ ਵਕਤ ਹੈ, ਸਤਿਗੁਰ ਦੀ ਮੱਤ ਲੈਣ ਦਾ ਵੇਲਾ ਹੈ। ਕਿਸੇ ਹੋਰ ਜਨਮ 'ਚ ਗੁਰੂ ਦੀ ਮੱਤ ਨਹੀਂ ਲਈ ਜਾ ਸਕਦੀ। ਜਿਵੇਂ ਤੁਸੀਂ ਹੁਣ ਇੱਥੇ ਮਾਨਸ ਦੇਹੀ 'ਚ ਬੈਠੇ ਹੋ, ਖਾਲੀ ਹੱਥ ਵੀ ਮੱਥਾ ਟੇਕਿਆ ਤਾਂ ਵੀ ਬਹਿ ਸਕਦੇ ਹੋ, ਕੋਈ ਲਿਖ ਕੇ ਥੋੜੀ ਦਿੱਤਾ ਇੰਨੇ ਪੈਸੇ ਚੜਾਉਂਗੇ ਤਾਂ ਬਹਿਣ ਦੇਣਾ। ਅੱਛਾ, ਕੋਈ ਪੁਰਾਣੇ ਕੱਪੜੇ ਵੀ ਪਾ ਕੇ ਆਇਆ, ਉਹ ਵੀ ਬਹਿ ਸਕਦਾ। ਕੋਈ ਜ਼ਰੂਰੀ ਥੋੜੀ ਬਹੁਤ ਮਹਿੰਗੇ ਕੱਪੜੇ ਪਾਉਣੇ ਤਾਂ ਸੰਗਤ ਵਿੱਚ ਬਹਿਣਾ। ਮੈਲੇ ਕੱਪੜੇ, ਪੁਰਾਣੇ ਕੱਪੜੇ ਵੀ ਪਾਏ ਤਾਂ ਵੀ ਸੰਗਤ ਬਹਿ ਸਕਦੇ ਹੋ, ਪੈਸੇ ਘੱਟ ਰੱਖੇ ਤਾਂ ਵੀ ਬਹਿ ਸਕਦੇ ਹੋ। ਕਿਉਂ? ਮਾਨਸ ਦੇਹੀ ਹੈ, ਤੁਹਾਨੂੰ ਬਹਿਣ ਦਾ ਅਧਿਕਾਰ ਹੈ। ਤੇ ਮਾਫ ਕਰਿਓ, ਕੋਈ ਜਾਨਵਰ ਸੰਗਤ ਵਿੱਚ ਆ ਜਾਏ ਇੱਥੇ, ਕੁੱਤਾ, ਬਿੱਲਾ, ਪਸ਼ੂ, ਗਾਂ, ਮੱਝ ਬਿਠਾ ਦੋਗੇ ਇੱਥੇ ਸੰਗਤ ਵਿੱਚ? ਕਿਸੇ ਦਾ ਕੁੱਤਾ ਆ ਜਾਏ, ਉਹਨੂੰ ਬਿਠਾ ਦੋਗੇ ਵਿੱਚ ਸੰਗਤ ਦੇ? ਉਹ ਸਤਿਗੁਰ ਦੀ ਮੱਤ ਲੈਣ ਦਾ ਵੇਲਾ ਨਹੀਂ ਹੈ। ਮਾਨਸ ਦੇਹੀ ਸਤਿਗੁਰ ਦੀ ਮੱਤ ਲੈਣ ਦਾ ਵੇਲਾ ਹੈ, ਹੋਰ ਕਿਸੇ ਜਨਮ ਵਿੱਚ ਮੱਤ ਨਹੀਂ ਲਈ ਜਾ ਸਕਦੀ। ਲੋਕਾਂ ਕੋਲ ਪੰਜ ਪੰਜ ਲੱਖ ਦੇ ਕੁੱਤੇ ਨੇ, ਕੋਈ ਇੱਥੇ ਸੰਗਤ ਵਿੱਚ ਲਿਆ ਕੇ ਬਿਠਾ ਲੇਗਾ? ਮੈਂ ਨਾਲ ਬਿਠਾਉਣਾ।
ਮੈਨੂੰ ਯਾਦ ਹੈ, ਮੈਂ ਰਾਤ ਹੀ ਸੁਣਾਇਆ ਹੈ, ਕੈਨੇਡਾ ਅਸੀਂ ਠਹਿਰੇ ਹੋਏ, ਇੱਕ ਬੱਚੀ ਦਾ ਉੱਥੇ ਆਨੰਦ ਕਾਰਜ, ਉਹ ਬੜਾ ਅਮੀਰ ਪਰਿਵਾਰ, ਪਹਿਲੋਂ ਨਹੀਂ ਸਵੇਰੇ ਗੁਰਦੁਆਰਾ ਸਜਾਇਆ, ਫੁੱਲ ਬੂਟੇ ਲਾ ਕੇ, ਗੁਲਦਸਤੇ ਰੱਖ ਕੇ ਬੜੀ ਸਜਾਵਟ ਕੀਤੀ। ਜਦੋਂ ਆਨੰਦ ਕਾਰਜ ਦਾ ਵਕਤ ਹੋਇਆ, ਤੁਹਾਨੂੰ ਪਤਾ ਉੱਥੇ ਵਿਆਹ ਗੁਰਦੁਆਰਿਆਂ ਵਿੱਚ ਹੀ ਹੁੰਦੇ ਨੇ, ਦੋਵੇਂ ਧਿਰਾਂ ਉੱਥੇ ਆਉਂਦੀਆਂ ਨੇ। ਤਾਂ ਉਹ ਸਾਰੇ ਪਰਿਵਾਰ ਪਹੁੰਚਣ ਲੱਗ ਪਏ, ਲੜਕੀ ਵੀ ਆ ਗਈ, ਉਹਦੇ ਨਾਲ ਪੰਜ ਛੇ ਲੜਕੀਆਂ। ਉਹਨਾਂ ਨੇ ਅੱਜ ਕੱਲ੍ਹ ਬੱਚੀਆਂ ਤਿਆਰ ਹੋ ਕੇ ਬ੍ਰਾਈਡਲ ਤੋਂ ਆਉਂਦੀਆਂ ਨੇ, ਪਹਿਰਾਵੇ ਤੋਂ ਪਤਾ ਲੱਗਦਾ ਬੱਚੀ ਦਾ ਵਿਆਹ ਹੈ। ਤਾਂ ਪੰਜ ਸੱਤ ਬੱਚੀਆਂ ਨਾਲ ਇਕੱਠੇ ਹੋ ਕੇ ਆਈਆਂ। ਆਨੰਦ ਕਾਰਜ ਅਜੇ ਸ਼ੁਰੂ ਹੋਣਾ ਸੀ ਤਾਂ ਉਹਨਾਂ ਆ ਕੇ ਕਾਊਂਟਰ ਉੱਤੇ ਮੈਨੇਜਰ ਨੂੰ ਪੁੱਛਿਆ, ਕਹਿੰਦੀ ਮੈਨੇਜਰ ਨੂੰ, ਸਰ ਅੰਕਲ, ਮੈਂ ਆਨੰਦ ਕਾਰਜਾਂ ਤੇ ਆਪਣੀ ਫਰੈਂਡ ਨੂੰ ਨਾਲ ਬਿਠਾ ਸਕਦੀ ਹਾਂ? ਉਹ ਕਹਿੰਦਾ ਆਫ ਕੋਰਸ, ਕੋਈ ਗੱਲ ਨਹੀਂ। ਆਪਣੇ ਚ ਤੋਂ ਉਹ ਮੈਨੇਜਰ ਕਹਿੰਦਾ ਵੀ ਠੀਕ ਹੈ, ਬਿਠਾ ਸਕਦੇ, ਆਫ ਕੋਰਸ, ਕੋਈ ਗੱਲ ਨਹੀਂ। ਉਹ ਬਹੁਤ ਖੁਸ਼ ਹੋਈ ਵਿਚਾਰੀ, ਪੰਜ ਸੱਤ ਲੜਕੀਆਂ ਉਹਦੇ ਨਾਲ। ਤਾਂ ਜਦੋਂ ਉਹ ਅੱਗੇ ਤੁਰਨ ਲੱਗੀਆਂ ਲੰਗਰ ਵੱਲ, ਮੈਨੂੰ ਸ਼ੱਕ ਹੋਈ, ਮੈਂ ਉਹ ਮੈਨੇਜਰ ਨੂੰ ਕਿਹਾ ਵੀ ਇਹ ਕੋਈ ਕੰਮ ਗਲਤ ਹੋਣ ਵਾਲਾ ਹੈ, ਥੋੜ੍ਹਾ ਜਿਹਾ ਚੰਗੀ ਤਰ੍ਹਾਂ ਤਫਤੀਸ਼ ਕਰ ਲਓ। ਕਹਿੰਦਾ ਨਹੀਂ ਨਹੀਂ ਭਾਈ ਸਾਹਿਬ, ਇੱਥੇ ਨਾ ਬੱਚੇ ਪਰਮਿਸ਼ਨ ਲੈ ਕੇ ਬਹਿੰਦੇ ਆ ਨਾਲ, ਕੁੜੀਆਂ ਨਾਲ ਬਹਿਣੀਆਂ ਹੋਣੀਆਂ, ਉਹਨੇ ਪਰਮਿਸ਼ਨ ਲਈ ਹੈ। ਮੈਂ ਕਿਹਾ ਮੈਨੂੰ ਕੋਈ ਸ਼ੱਕ ਹੋਰ ਹੈ, ਅੱਗੇ ਤੇਰੀ ਮਰਜ਼ੀ ਹੈ। ਉਹ ਕਹਿੰਦਾ ਨਹੀਂ ਨਹੀਂ ਕੋਈ ਗੱਲ ਨਹੀਂ। ਉਹ ਤਾਂ ਉਦੋਂ ਪਤਾ ਲੱਗਾ ਜਦੋਂ ਕੀਰਤਨ ਸ਼ੁਰੂ ਹੋਇਆ, ਲਾਵਾਂ ਸ਼ੁਰੂ ਹੋਣ ਲੱਗੀਆਂ, ਜੇ ਕੀਰਤਨ ਚੱਲ ਰਿਹਾ, ਲੜਕੀ ਲਾਵਾਂ ਤੇ ਆ ਕੇ ਬਹਿ ਗਈ। ਉਹਨੇ ਨਾਲ ਆਪਣੀ ਫਰੈਂਡ ਪਤਾ ਕਿਹੜੀ ਬਿਠਾਈ? ਛੋਟੀ ਜਿਹੀ ਸਜਾਵਟ ਵਾਲੀ ਟੋਕਰੀ ਵਿੱਚ ਨਿੱਕੀ ਜਿਹੀ ਕੁੱਤੀ। ਕੁੱਤੀ ਉਹ ਨਾਲ ਚੁੱਕੀ, ਕਹਿੰਦੀ ਮੇਰੀ ਫਰੈਂਡ ਹੈ, ਮੈਂ ਤਾਂ ਨਾਲ ਬਿਠਾਉਣੀ ਹੈ। ਉਹਨੇ ਨਾਲ ਟੋਕਰੀ 'ਚ ਕੁੱਤੀ ਨੂੰ ਬਿਠਾਇਆ ਹੋਇਆ। ਰੌਲਾ ਪੈ ਗਿਆ, ਭਾਈ ਇਹ ਟੋਕਰੀ ਵਿੱਚ ਕੀ ਹੈ? ਉਹ ਕਹਿੰਦੇ ਕੁੱਤੀ ਹੈ ਜੀ, ਇਹਨੇ ਰੱਖੀ ਹੋਈ ਹੈ। ਐਡੀ ਕੁੱਤੀ, ਉਹਨੂੰ ਮੂੰਹ ਬੰਨ੍ਹ ਕੇ ਉਹਦੇ ਵਿੱਚ ਬਿਠਾਇਆ ਹੋਇਆ ਸਜਾ ਕੇ। ਤਾਂ ਰੌਲਾ ਪੈ ਗਿਆ, ਫਿਰ ਮੈਨੇਜਰ ਭੱਜਾ ਆਇਆ, ਫਿਰ ਕਮੇਟੀ ਵਾਲੇ ਇਕੱਠੇ ਹੋਏ, ਕਹਿੰਦੇ ਜੀ ਇੱਦਾਂ ਕੁੱਤੇ ਨੂੰ ਨਹੀਂ ਅੰਦਰ ਬਿਠਾ ਸਕਦੇ, ਵੀਡੀਓ ਵਾਇਰਲ ਇੱਦਾਂ ਨਹੀਂ। ਉਹ ਕਹਿੰਦੀ ਮੈਂ ਪਰਮਿਸ਼ਨ ਲਈ ਹੈ, ਤੁਸੀਂ ਮੈਨੂੰ ਕਿਹਾ ਆਪਣੀ ਫਰੈਂਡ ਨੂੰ ਬਿਠਾ। ਉਹ ਕਹਿੰਦਾ ਮੈਂ ਕੁੱਤੀ ਦੀ ਥੋੜੀ, ਉਹ ਕਹਿੰਦੀ ਇਹ ਮੇਰੀ ਫਰੈਂਡ ਹੈ। ਉੱਥੇ ਰੌਲਾ ਪੈ ਗਿਆ। ਉਨੀ ਦੇਰ ਉਹ ਕਾਰਵਾਈ ਰੋਕੀ ਗਈ। ਚਲਦੇ ਕੀਰਤਨ ਵਿੱਚ ਰੋਕ ਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਪਹਿਲਾਂ ਇਹਨੂੰ ਬਾਹਰ ਕੱਢੋ, ਫਿਰ ਆਨੰਦ ਕਾਰਜ ਹੋਣੇ, ਅਦਰਵਾਈਜ਼ ਕਿਸੇ ਹੋਰ ਦੋ ਗੁਰਦੁਆਰੇ ਕਰਾ ਲਓ। ਸਾਧ ਸੰਗਤ, ਫਿਰ ਉਹ ਕਹਿਣ ਤੋਂ ਭਾਵ ਇਹ ਹੈ ਸੱਜਣੋ, ਮਾਨਸ ਦੇਹੀ ਹੀ ਸਤਿਗੁਰ ਦੀ ਮੱਤ ਲੈਣ ਦਾ ਵੇਲਾ ਹੈ। ਹੋਰ ਕਿਸੇ ਜਨਮ 'ਚ ਕਿੰਨਾ ਵੀ ਕੋਈ ਮਹਿੰਗਾ ਹੋਵੇ, ਮਾਨਸ ਦੇਹ ਸਤਿਗੁਰ ਦੀ ਮੱਤ ਲੈਣ ਦਾ ਵੇਲਾ। ਇਹਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ, ਜੋਗੀਓ ਪਵਨ ਆਰੰਭ ਸਤਿਗੁਰ ਮਤ ਵੇਲਾ। ਮਾਨਸ ਦੇਹੀ ਸਤਿਗੁਰ ਦੀ ਮੱਤ ਲੈਣ ਦਾ ਵੇਲਾ। ਜੇ ਤੂੰ ਮਾਨਸ ਦੇਹੀ ਵਿੱਚ ਮੱਤ ਨਾ ਲਈ, ਫਿਰ ਯਾਦ ਰੱਖੀ, ਚਾਰ ਭਾਵ ਦੋਏ ਸਿੰਘ ਗੁੰਗ ਮੁਖ ਤਬ ਕੈਸੇ ਗੁਣ ਗਈਹੈ ਰੇ। ਇੰਨੀ ਕੁ ਜੀਭ ਰੱਬ ਨੇ ਦਿੱਤੀ, ਘੰਟਿਆਂ ਬੱਧੀ ਗੱਲਾਂ ਕਰਦਾ, ਜੇ ਹੁਣ waheguru ਨਾ ਨਾ ਕਿਹਾ, ਅਗਲੇ ਜਨਮ 'ਚ ਜੀਭ ਐਡੀ ਵੱਡੀ ਹੋ ਜਾਣੀ ਹੈ ਪਸ਼ੂ ਵਾਲੀ, ਪਰ ਤੇਤੋਂ waheguru ਨਹੀਂ ਕਹਿ ਹੋਣਾ।
ਦੋ ਪੈਰ ਦਿੱਤੇ ਤੁਰਨ ਨੂੰ, ਜੇ ਹੁਣ ਸੰਗਤ ਵਿੱਚ ਨਾ ਆਇਆ ਅਗਲੇ ਜਨਮ 'ਚ ਚਾਰ ਪੈਰ ਲੱਗ ਸਕਦੇ ਨੇ, ਪਰ ਤੂੰ ਸੰਗਤ ਵਿੱਚ ਨਹੀਂ ਆ ਸਕਦਾ। ਇਸ ਜਨਮ ਵਿੱਚ ਤੈਨੂੰ ਉੱਠਣ ਬਹਿਣ ਤੁਰਨ ਫਿਰਨ ਲਈ ਇਸ਼ਾਰਾ ਚਾਹੀਦਾ। ਅਗਲੇ ਜਨਮ ਵਿੱਚ ਉੱਠਦਿਆਂ ਬਹਿੰਦਿਆਂ ਮਾਰ ਪਏਗੀ, ਤੂੰ ਰੱਬ ਦਾ ਨਾਮ ਨਹੀਂ ਜਪ ਸਕਦਾ। ਹੁਣ ਤੇਰੇ ਕੋਲ ਵਕਤ ਹੈ, ਸਤਿਗੁਰ ਮਤ ਵੇਲਾ, ਇਸ ਜਨਮ ਵਿੱਚ ਕਿਹਾ ਕਰੋ ਸਤਨਾਮ ਸ੍ਰੀ, ਆਖੋ ਗੱਜ ਕੇ ਸਤਨਾਮ ਸ੍ਰੀ। ਭਾਈ ਹੋਰ ਜਨਮ 'ਚ ਨਹੀਂ ਕਹਿ ਹੋਣਾ, ਹੋਰ ਤਾਂ ਫਿਰ ਪਾਤਸ਼ਾਹ ਕਹਿਣਗੇ ਕਿ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਵਰ ਵ੍ਰਿਖ ਜੋਇਓ। ਮਹਾਰਾਜ ਆ ਜਨਮ ਕਹਿੰਦੇ ਮਿਲ ਜਗਦੀਸ਼ ਮਿਲਨ ਕੀ ਵਰੀਆ, ਚਿਰੰਕਾਲ ਦੇ ਸੰਜਰੀਆ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚਿੱਲ, ਅਕਥ katha ਲੈ ਰਹੋ ਨਿਰਾਲਾ, ਨਾਨਕ ਜੁਗ ਜੁਗ ਗੁਰ ਗੋਪਾਲਾ। ਕਹਿੰਦੇ ਜੋਗੀਓ, ਰੱਬ ਦੀ ਕਥ katha ਹੀ ਸੰਸਾਰ ਵਿੱਚ ਬੰਦੇ ਨੂੰ ਸੰਸਾਰ ਤੋਂ ਨਿਰਾਲਾ ਰੱਖ ਸਕਦੀ ਹੈ। ਔਰ ਸਾਧ ਸੰਗਤ, ਜਦੋਂ ਜੋਗੀਆਂ ਨੇ ਇੰਨੀ ਉੱਚੀ ਵਿਚਾਰ ਸੁਣੀ ਨਾ, ਤਿੰਨ ਤਿੰਨ ਸੌ ਸਾਲ ਦੀ ਉਮਰ ਦੇ ਜੋਗੀ ਮੇਰੇ ਗੁਰੂ ਨਾਨਕ ਨੂੰ ਹੱਥ ਜੋੜ ਕੇ ਕਹਿੰਦੇ, ਹੇ ਗੁਰੂ ਨਾਨਕ, ਉਮਰ ਸਾਡੀ ਵੱਡੀ ਹੈ, ਪਰ ਧੰਨ ਗੁਰੂ ਨਾਨਕ ਕਮਾਈ ਤੇਰੀ ਵੱਡੀ ਹੈ। ਉਹੀਓ ਜੋਗੀ ਫਿਰ ਜਿਨ੍ਹਾਂ ਕਮਾਈ ਕੀਤੀ ਉਹਨਾਂ ਨੂੰ ਪਤਾ ਸੀ ਕਮਾਈ ਕੀ ਹੈ। ਉਹ ਹੱਥ ਜੋੜ ਕੇ ਕਹਿੰਦੇ, ਸਿੱਧ ਬੋਲਣ ਸ਼ੁਭ ਬਚਨ, ਪੜੋ ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ, ਪੜੋ ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ। ਇੱਕ ਵਾਰ ਸਾਰੇ ਗੱਜ ਕੇ ਪੜਿਓ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ। ਆਖੋ ਸਤਨਾਮ ਸ੍ਰੀ। ਸਾਧ ਸੰਗਤ, ਜੋਗੀਆਂ ਨੂੰ ਪਤਾ ਲੱਗ ਗਿਆ ਗੁਰੂ ਨਾਨਕ ਦੀ ਕਮਾਈ ਵੱਡੀ ਹੈ। ਅਸੀਂ ਗੁਰੂ ਨਾਨਕ ਦੇ ਘਰ ਦੀ ਕਮਾਈ ਖਾਂਦੇ ਹਾਂ, ਪਰ ਵਡਿਆਈ ਆਪਣੀ ਵੱਡੀ ਕਰਾਈ ਜਾਂਦੇ ਹਾਂ। ਮੇਰੀ ਵਡਿਆਈ ਵੱਡੀ ਹੋਣੀ ਚਾਹੀਦੀ। ਵੇਖਣਾ ਵੀ ਬਰਸੀ ਕਿਹਦੀ ਵੱਡੀ ਮਨਾਈ ਜਾਂਦੀ ਹੈ, ਰੌਲਾ ਕਿੱਥੇ ਵੱਧ ਪੈਂਦਾ, ਲੋਕੀ ਕਿੱਥੇ। ਸਾਧ ਸੰਗਤ, ਵਡਿਆਈ ਗੁਰੂ ਨਾਨਕ ਦੀ ਵੱਡੀ ਹੈ। ਇੱਕ ਚੀਜ਼ ਯਾਦ ਰੱਖਿਓ।